ਸਿੰਘ ਸਾਹਿਬਾਨਾਂ ਦਾ ਫਰਮਾਨ ਆਇਆ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ। ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਜੋੜ ਮੇਲੇ ਹੈ, ਜਿੱਥੇ ਸ਼ਹਾਦਤਾਂ ਹੋਈਆਂ, ਉੱਥੇ ਕਾਨਫਰੰਸਿਸ ਨਾ ਕੀਤੀਆਂ ਜਾਣ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਕਹਿੰਦੇ ਹੈ, ਜਿਹੜੀ ਸਿੱਖਾਂ ਦੀ ਪਾਰਟੀ ਕਹਿੰਦੇ ਹੈ, ਉਹ ਜਿੱਥੇ ਜੀ ਕਰਦਾ ਉਹ ਇਹ ਫਰਮਾਨ ਮੰਨ ਲੈਂਦੇ ਹੈ, ਜਿੱਥੇ ਜੀ ਕਰਦਾ ਉਹ ਫਰਮਾਨ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ 'ਚ ਤਾਂ ਉਹ ਫਰਮਾਨ ਮੰਨ ਲੈਂਦੇ ਹੈ, ਲੇਕਿਨ ਮੁਕਤਸਰ ਜਾ ਕੇ ਉਹ ਆਪਦਾ ਜੋੜ ਮੇਲਾ ਤੇ ਉਹ ਕਾਨਫਰੰਸ ਕਰਦੇ ਹੈ। ਜਥੇਦਾਰ ਅਕਾਲ ਤਖਤ ਜੀ ਨੇ ਜਾਂ ਸਿੰਘ ਸਾਹਿਬਾਨਾਂ ਨੇ ਜੋ ਫਰਮਾਨ ਦਿੱਤਾ ਸੀ ਕਿ ਸਾਨੂੰ ਇਹੋ ਜਿਹੇ ਮੌਕਿਆਂ ਤੇ ਕਾਨਫਰੰਸ ਊਂ ਕਰੋ, ਰੋਜ਼ ਕਰੋ, ਸ਼ਹੀਦੀ ਜੋੜ ਮੇਲਿਆਂ ਤੇ ਸਾਨੂੰ ਪੋਲੀਟੀਕਲ ਕਾਨਫਰੰਸਸ ਬੰਦ ਕਰਨੀਆਂ ਚਾਹੀਦੀਆਂ, ਅਸੀਂ ਨਹੀਂ ਕਰਾਂਗੇ। ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ ਹੈ। ਤਿੰਨ ਮਹੀਨੇ ਹੋ ਗਏ, ਜ਼ਮਾਨਤ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਮੈਂ ਸਮਝਦਾ ਕਿ ਐਦੋਂ ਵੱਡੀ ਧੱਕੇਸ਼ਾਹੀ, ਇਹ ਮੈਨੂੰ ਲੱਗਦਾ ਐ ਲੱਗਦਾ ਕਿ ਜਿਵੇਂ ਮੁਗਲ ਰਾਜ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋ ਗਿਆ ਹੋਵੇ। ਇਹ ਪਰਸਨਲ ਸਕੋਰ ਸੈੱਟ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਕਾਂਗਰਸ ਦੀ ਮੀਟਿੰਗ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦਵਿੰਦਰ ਯਾਦਵ ਵੱਲੋਂ ਅੱਜ ਦੂਜੇ ਦਿਨ ਵੀ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਆਗੂਆਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਤੋਂ ਬਾਅਦ ਜਦੋਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਕਿਹਾ ਕਿ ਤੇਰਾਂ ਤੇਰਾਂ ਸੀਟਾਂ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਹੈ, ਅਸੀਂ ਕਿਵੇਂ ਚੋਣਾਂ ਲੜਨੀਆਂ ਨੇ, ਤੇ ਅੱਜ ਬਲਾਕ ਦੇ ਪ੍ਰਧਾਨਾਂ ਦੇ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ ਹੈ। ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ऐसा आज हम सबसे पहले हमारे जो लोकसभा के कोऑर्डिनेटर्स हैं उनके साथ हमने चर्चा की है। आपको मालूम होगा कि हर लोकसभा के ऊपर ऑल इंडिया कांग्रेस कमेटी ने एक एक कोऑर्डिनेटर नियुक्त किया है, जिसकी जिम्मेदारी रहेगी पूरी कोऑर्डिनेशन की। उस पूरे लोकसभा में वो पॉइंट ऑफ जो कॉन्टैक्ट पर्सन होगा वो यही होगा। तो हमारे जो कैंपेन होंगे, हमारे वहाँ के संगठन की मजबूती, हमारे वहाँ के इश्यूज, उन सब की जानकारी वो हासिल करेंगे। वहाँ पर किसकी क्या स्थिति है उससे हम लोगों को अवगत कराएंगे और जो भी कार्यक्रम होंगे वो उनकी अलायंस पे भी लिया है निश्चित ही, क्योंकि आज अब ब्लॉक कांग्रेस कमेटी की मीटिंग थी, लगभग नब्बे प्रतिशत इस ठंड के बावजूद कोई सुबह तीन बजे निकला था और बड़ी आराम से हमने उन सभी की जो राय है वो जानने की कोशिश की है। सबने अपनी अपनी राय दी है। मुझे पूरी उम्मीद है कि सबने अपना आगे का रास्ता भी हम कैसे तय करेंगे उसके बारे में भी अपना रोड मैप तय किया है।
मुझे पूरी उम्मीद है कि हमारे ब्लॉक कांग्रेस कमेटी के जो कार्यकर्ता हैं और विशेष रूप से इन अध्यक्षों के नेतृत्व में मजबूती के साथ काम कर रहे हैं।
ਇਸ ਮੌਕੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਕਈ ਸਵਾਲ ਕੀਤੇ ਗਏ ਨੇ ਮੀਡੀਆ ਨੂੰ। ਉਹਨਾਂ ਕਿਹਾ ਕਿ ਜੋ ਤੁਸੀਂ ਮਾਘੀ ਦੇ ਮੇਲੇ ਤੇ ਕਾਨਫਰੰਸ ਕਰਦੇ ਹੋ ਤੇ ਲਗਾਓਗੇ ਜਾਂ ਨਹੀਂ ਲਗਾਓਗੇ, ਤੇ ਨਵਜੋਤ ਸਿੰਘ ਸਿੱਧੂ ਦਾ ਨਾਂ ਲਏ ਬਿਨਾਂ ਉਹਨਾਂ ਕਈ ਸਵਾਲ ਚੁੱਕੇ ਨੇ।
ਮਾਘੀ ਦੇ ਮੇਲੇ ਤੇ ਅਸੀਂ, ਕਿਉਂਕਿ ਦੇਖੋ ਸਿੰਘ ਸਾਹਿਬਾਨਾਂ ਦਾ ਫਰਮਾਨ ਆਇਆ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ, ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਜੋੜ ਮੇਲੇ ਹੈ, ਜਿੱਥੇ ਸ਼ਹਾਦਤਾਂ ਹੋਈਆਂ ਉੱਥੇ ਕਾਨਫਰੰਸਿਸ ਨਾ ਕੀਤੀਆਂ ਜਾਣ ਤੇ ਕਾਨਫਰੰਸਿਸ ਕਰਕੇ ਇੱਕ ਦੂਜੇ ਨੂੰ ਨਾ ਨਿੰਦਿਆ ਜਾਵੇ, ਉਹ ਸ਼ਹੀਦੀ ਦਿਹਾੜਾ ਹੈ। ਬਹੁਤ ਸਾਰੀਆਂ ਪਾਰਟੀਆਂ ਨੇ ਇਹਦੇ ਤੇ ਕਰਦਿਆਂ ਹੋਇਆਂ ਅਸੀਂ ਪਹਿਲ ਕੀਤੀ, ਅਸੀਂ ਉਹ ਕਾਨਫਰੰਸ ਖਤਮ ਕਰਤੀਆਂ ਸੀ। ਅਸੀਂ ਮੱਥਾ ਟੇਕਣ ਜਾਂਦੇ ਹਾਂ, ਆਏ ਵਾਰੀ ਕੋਈ ਨਾ ਕੋਈ ਪਾਰਟੀ ਦਾ ਲੀਡਰ ਨਤਮਸਤਕ ਹੋਣ ਜਾਂਦਾ ਹੈ, ਅਸੀਂ ਆਸ਼ੀਰਵਾਦ ਲੈਣ ਜਾਂਦੇ ਹਾਂ। ਔਰ ਅੱਜ ਸਭ ਤੋਂ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਕਹਿੰਦੇ ਹੈ, ਜਿਹੜੀ ਸਿੱਖਾਂ ਦੀ ਪਾਰਟੀ ਕਹਿੰਦੇ ਹੈ, ਉਹ ਜਿੱਥੇ ਜੀ ਕਰਦਾ ਉਹ ਇਹ ਫਰਮਾਨ ਮੰਨ ਲੈਂਦੇ ਹੈ, ਜਿੱਥੇ ਜੀ ਕਰਦਾ ਉਹ ਫਰਮਾਨ ਨਹੀਂ ਮੰਨਦੇ। ਫਤਿਹਗੜ੍ਹ ਸਾਹਿਬ 'ਚ ਤਾਂ ਉਹ ਫਰਮਾਨ ਮੰਨ ਲੈਂਦੇ ਹੈ, ਲੇਕਿਨ ਮੁਕਤਸਰ ਜਾ ਕੇ ਉਹ ਆਪਦਾ ਜੋੜ ਮੇਲਾ ਤੇ ਉਹ ਕਾਨਫਰੰਸ ਕਰਦੇ ਹੈ। ਸੋ ਮੈਨੂੰ ਲੱਗਦਾ ਕਿ ਇਸੇ ਕਰਕੇ ਇਹ ਲੋਕਾਂ ਦਾ ਜਿਹੜਾ ਦੂਹਰਾ ਨਕਾਬ ਹੈ ਉਹ ਲੋਕਾਂ ਨੂੰ ਪਸੰਦ ਨਹੀਂ ਆਉਂਦਾ। ਮੈਨੂੰ ਲੱਗਦਾ ਜੋ ਜਥੇਦਾਰ ਅਕਾਲ ਤਖਤ ਜੀ ਨੇ ਜਾਂ ਸਿੰਘ ਸਾਹਿਬਾਨਾਂ ਨੇ ਜੋ ਫਰਮਾਨ ਦਿੱਤਾ ਸੀ ਕਿ ਸਾਨੂੰ ਇਹੋ ਜਿਹੇ ਮੌਕਿਆਂ ਤੇ ਕਾਨਫਰੰਸ ਨੂੰ ਕਰੋ, ਰੋਜ਼ ਕਰੋ, ਸ਼ਹੀਦੀ ਜੋੜ ਮੇਲਿਆਂ ਤੇ ਸਾਨੂੰ ਪੋਲੀਟੀਕਲ ਕਾਨਫਰੰਸਿਸ ਬੰਦ ਕਰਨੀਆਂ ਚਾਹੀਦੀਆਂ ਔਰ ਸਾਡੀ ਵੀ ਅਸੀਂ ਨਹੀਂ ਕਰਾਂਗੇ।
ਸੁਖਪਾਲ ਸਿੰਘ ਖਹਿਰਾ ਬਾਰੇ ਵੀ ਦੱਸ ਦਿਓ ਜੀ ਕਿ ਹੁਣ ਕੀ ਕੋਈ ਗੱਲ ਹੋਈ ਆ ਕਿ ਉਹਨਾਂ ਨੇ।
ਦੇਖੋ ਜੀ, ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ ਹੈ। ਜਿਸ ਪ੍ਰਕਾਰ ਅੱਠ ਸਾਲ ਪੁਰਾਣੇ ਕੇਸ ਦੇ ਵਿੱਚ ਖਹਿਰਾ ਸਾਹਿਬ ਨੂੰ ਇਨਵੋਲਵਡ ਕਰਕੇ ਹੁਣ ਫਿਰ ਤਿੰਨ ਮਹੀਨੇ ਹੋ ਗਏ, ਜ਼ਮਾਨਤ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਮੈਂ ਸਮਝਦਾ ਕਿ ਐਦੋਂ ਵੱਡੀ ਧੱਕੇਸ਼ਾਹੀ ਇਹ ਮੈਨੂੰ ਲੱਗਦਾ ਐ ਲੱਗਦਾ ਕਿ ਜਿਵੇਂ ਮੁਗਲ ਰਾਜ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋ ਗਿਆ ਹੋਵੇ ਔਰ ਇਸ ਤਰ੍ਹਾਂ ਅੰਦਰ ਬੈਠੇ ਤੇ ਉਹ ਧਾਰਾਵਾਂ ਲਾ ਦੇਣੀਆਂ ਕਿ ਇਹ ਧਮਕੀ ਦਿੰਦਾ ਹੈ। ਇਹਦੀ ਮੈਂ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹ ਪਰਸਨਲ ਸਕੋਰ ਸੈੱਟ ਕੀਤਾ ਜਾ ਰਿਹਾ ਹੈ। ਪੁਲਿਸ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੀ ਹੈ। ਪੁਲਿਸ ਨੂੰ ਚਾਹੀਦਾ ਹੈ ਪੰਜਾਬ ਦੇ ਲਾਅ ਆਰਡਰ ਦੀ ਧਿਆਨ ਰੱਖੇ, ਨਾ ਕਿ ਕਾਂਗਰਸੀਆਂ ਨੂੰ ਫੜ ਫੜ ਕੇ ਅੰਦਰ ਦੇਣ ਦਾ ਕੰਮ ਕਰੇ ਔਰ ਇਹ ਨਵੇਂ ਰੀਤੀ ਰਿਵਾਜ ਨਾ ਪਾਏ ਜਾਣ। ਇਹਨਾਂ ਖਮਿਆਜਾ ਪੰਜਾਬ ਨੂੰ ਨਹੀਂ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਡਟ ਕੇ ਖੜੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਡੀਜੀਪੀ ਨੂੰ ਅਸੀਂ ਪਹਿਲਾਂ ਇਤਲਾਹ ਵੀ ਦਿੱਤੀ ਹੈ, ਹੁਣ ਮਿਲਾਂਗੇ ਵੀ। ਜਿਸ ਪ੍ਰਕਾਰ ਉਹਨਾਂ ਦੀ ਜਾਨ ਨੂੰ ਵੀ ਖਤਰੇ ਦੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਥ੍ਰੈਟ ਆਇਆ ਹੈ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਆ ਉਹਦੇ ਤੇ ਇੱਕ ਚਰਚਾ ਕਰਾਂਗੇ। ਔਰ ਬਾਰਾਂ ਤਰੀਕ ਨੂੰ ਮੈਂ ਦਵਿੰਦਰ ਯਾਦਵ ਜੀ ਨੂੰ ਨਾਲ ਲੈ ਕੇ ਔਰ ਸੀਐਲਪੀ ਲੀਡਰ ਸਾਹਿਬ ਨੂੰ ਨਾਲ ਲੈ ਕੇ ਸੁਖਪਾਲ ਸਿੰਘ ਖਹਿਰਾ ਜੀ ਨਾਲ ਅਸੀਂ ਮੁਲਾਕਾਤ ਕਰਾਂਗੇ ਜਿਹੜੀ ਪਰਸੋਂ, ਜਾਣੀ ਕਿ ਬਾਰਾਂ ਤਰੀਕ ਨੂੰ।
ਅਲਾਈਅੰਸ ਤੇ ਕਿਸ ਤਰੀਕੇ ਦੀ ਫੀਡਬੈਕ ਹੈ, ਕਿਉਂਕਿ ਛੇ ਸੀਟਾਂ ਆਫਰ ਕੀਤੀਆਂ ਗਈਆਂ ਆਪ ਵੱਲੋਂ, ਇਸ ਤਰੀਕੇ ਦੀ ਚਰਚਾ ਹੈ, ਖਬਰਾਂ ਲੱਗ ਰਹੀਆਂ।
ਸੋ ਮੈਂ ਤੁਹਾਨੂੰ ਪਹਿਲਾਂ ਸੁਬਾਹ ਵੀ ਇਹ ਦੱਸਿਆ ਕਿ ਅਲਾਇੰਸ ਬਾਰੇ ਸਾਡੇ ਨਾਲ ਕਿਸੇ ਪ੍ਰਕਾਰ ਦੀ ਚਰਚਾ ਨਹੀਂ ਹੈ, ਕਿਸੇ ਗੱਲ ਦੀ ਚਰਚਾ ਨਹੀਂ। ਅੱਜ ਵੀ ਤੁਹਾਡੇ ਸਾਹਮਣੇ ਤੇਰਾਂ ਲੋਕ ਸਭਾ ਆਬਜ਼ਰਵਰ ਨਾਲ ਅੱਜ ਦਵਿੰਦਰ ਯਾਦਵ ਨੇ ਮੀਟਿੰਗ ਕੀਤੀ ਹੈ ਕਿ ਕਿੱਦਾਂ ਅਸੀਂ ਆਉਣ ਵਾਲੇ ਸਮੇਂ 'ਚ ਲੋਕ ਸਭਾ 'ਚ ਅਸੀਂ ਪਰਫਾਰਮ ਕਰਦੇ।
ਤੁਸੀਂ ਇਨਡਿਸਪਲਿਨ ਦੀ ਗੱਲ ਕਰ ਰਹੇ ਹੋ, ਨਵਜੋਤ ਸਿੱਧੂ ਅੱਸੀ ਵੀਹ ਦੀ ਗੱਲ ਕਰ ਰਹੇ ਆ।
ਖੜ ਜਾਓ, ਖੜ ਜਾਓ, ਖੜ ਜਾਓ।
ਯਾਰ, ਨਵਜੋਤ ਸਿੰਘ ਸਿੱਧੂ ਅੱਸੀ ਵੀਹ ਦੀ ਕਰ ਕਰ ਲੈ, ਦਸ ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ ਦਸ ਨੱਬੇ। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ ਪਚੱਤਰ ਪੱਚੀ ਦੀ ਗੱਲ ਕਰ ਰਿਹਾ, ਕਿਹੜੇ ਅੱਸੀ ਵੀਹ ਦੀ ਗੱਲ ਕਰ ਰਿਹਾ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ, ਕੀ ਕਹਿਣਾ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਉਹਨਾਂ ਨੇ ਬਠਿੰਡੇ ਦਿੱਤਾ ਸੀ।
ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ।
ਇੰਤਜ਼ਾਰ ਕਿਉਂ ਨਹੀਂ ਕਰਦੀ?
ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ ਨਹੀਂ।
ਜਿਵੇਂ ਤੁਸੀਂ ਸੁਣਿਆ ਹੀ ਹੈ, ਰਾਜਾ ਵੜਿੰਗ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਛੋਟਾ ਨਾ ਸਮਝਿਆ ਜਾਵੇ, ਕਈ ਵਾਰ ਛੋਟਾ ਬੰਦਾ ਵੀ ਵੱਡਾ ਟੀਕਾ ਲਗਾ ਜਾਂਦਾ ਹੈ। ਉਹਨਾਂ ਨੇ ਬਗੈਰ ਨਾਮ ਕਹੇ ਕਈ ਸਵਾਲ ਖੜੇ ਕੀਤੇ ਨੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।